ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਆਸਾ ਰਾਗ ਚੱਲ ਰਿਹਾ ਹੈ। ਭਾਈ ਜਿਹਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੇ 23 ਸ਼ਬਦ ਸੰਪੂਰਨ ਹੋਏ ਹਨ। ਆਓ ਭਗਤ ਜੀ ਅਗਲਾ ਸ਼ਬਦ ਆਰੰਭ ਕਰਦੇ ਹੋਏ ਭਾਈ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ। ਤਨ ਰੈਨੀ ਮਨ ਪੁਨਰਪ ਕਰੇ ਹੋ, ਆਂਚੋ ਤਤ ਬਰਾਤੀ। ਰਾਮ ਰਾਏ ਸਿਉ ਭਾਵਰ ਲੇਹੋ, ਆਤਮ ਤੈ ਰੰਗ ਰਾਤੀ। ਗਾਓ ਗਾਓ ਰੀ ਦੁਲਹਨੀ ਮੰਗਲ ਚਾਰਾ, ਮੇਰੇ ਗ੍ਰਹਿ ਆਏ ਰਾਜਾ ਰਾਮ ਪਧਾਰਾ। ਧੰਨ ਧੰਨ ਭਗਤ ਕਬੀਰ ਸਾਹਿਬ ਜੀਓ। ਇਹ ਸ਼ਬਦ ਆਰੰਭ ਕਰਦੇ ਹੋਏ ਬਚਨ ਕਰਦੇ ਹਨ, ਤਨ ਰੈਨੀ ਮਨ ਪੁਨਰਪ ਕਰਹੁ, ਆਂਚੋ ਤਤ ਬਰਾਤੀ, RAM ਰਾਏ ਸਿਉ ਭਾਵਰ ਲੇਹੋ, ਆਤਮ ਤੈ ਰੰਗ ਰਾਤੀ। ਇਹ ਸ਼ਬਦ ਜੋ ਹੈ ਭਗਤ ਜੀ ਨੇ ਆਤਮਾ ਤੇ ਪ੍ਰਮਾਤਮਾ ਦੇ ਮੇਲ ਦੀ ਗੱਲ ਕੀਤੀ ਹੈ। ਉੱਥੇ ਟੀਕਾਕਾਰ ਲੇਖਕਾਰਾਂ ਨੇ ਕਥਾਨਕਾ ਵੀ ਇਹ ਸ਼ਬਦ ਦੀ ਦੱਸਣਾ ਕੀਤੀ ਹੈ, ਕਿਉਂਕਿ ਜਿਹੜੇ ਵੀ ਔਖੇ ਸ਼ਬਦ ਹਨ, ਮਹਿੰਗੀ ਬਾਣੀ ਹੈ, ਉਹਦੀ ਨਾਲ ਥਾਨਕਾ ਇਸ ਕਰਕੇ ਦਿੱਤੀ ਜਾਂਦੀ ਹੈ ਕਿ ਆਪਾਂ ਨੂੰ ਸਮਝ ਪੈ ਸਕੇ, ਉਹ ਅਰਥਾਂ ਨੂੰ ਅਸੀਂ ਸਮਝ ਸਕੀਏ। ਇਸ ਕਰਕੇ ਕੋਈ ਨਾ ਕੋਈ ਸਾਖੀ ਜਾਂ ਵਿਚਾਰ ਉਸ ਸ਼ਬਦ ਦੇ ਨਾਲ ਅਟੈਚ ਹੁੰਦੀ ਹੈ। ਇਹ ਜੋ ਲੇਖਕਕਾਰ, ਜੋ ਟੀਕਾਕਾਰ ਗੁਰਮੁਖ ਜਨ ਹਨ, ਉਹ ਥਾਨਕਾ ਉਚਾਰਨ ਕਰਦੇ ਹਨ, ਇਸ ਕਰਕੇ ਕਿ ਜਿੱਥੇ ਸਾਨੂੰ ਨਹੀਂ ਸਮਝ ਪੈਂਦੀ, ਸਮਝ ਲੱਗ ਜਾਂਦੀ ਹੈ, ਹੋਰ ਕੋਈ ਗੱਲ ਨਹੀਂ।
ਇਸ ਸ਼ਬਦ ਦੀ ਵੀ ਭਗਤ ਕਬੀਰ ਸਾਹਿਬ ਜੀ ਦੀ ਉਥਾਨਕਾ ਉਚਾਰਨ ਕਰਦੇ ਹਨ ਕਿ ਕੋਈ ਮਿਲਣ ਵਾਲਾ ਸੰਗੀ ਜਨ ਭਗਤ ਜੀ ਦੇ ਕੋਲ ਆਇਆ ਅਤੇ ਭਗਤ ਕਬੀਰ ਸਾਹਿਬ ਜੀ ਨੂੰ ਸੱਦਾ ਪੱਤਰ ਦੇਣ ਵਾਸਤੇ ਕਿ ਮੇਰੇ ਘਰ ਸ਼ਾਦੀ ਹੈ, ਵਿਆਹ ਹੈ ਬੱਚੀ ਦਾ, ਤੇ ਤੁਸੀਂ ਵਿਆਹ ਦੇ ਵਿੱਚ ਆਓ। ਸ਼ਾਦੀ ਦੇ ਵਿੱਚ, ਵਿਆਹ ਵਿੱਚ ਜਿਵੇਂ ਆਪਾਂ ਜਾਂਦੇ ਹਾਂ ਸੱਦਾ ਪੱਤਰ ਦੇਣ ਵਾਸਤੇ, ਇਸੇ ਤਰ੍ਹਾਂ ਭਗਤ ਜੀ ਕੋਲ ਸਤ ਸੰਗੀ ਜਨ ਕੋਈ ਗੁਰਮੁਖ ਪਿਆਰਾ ਆਇਆ ਤੇ ਭਗਤ ਕਬੀਰ ਸਾਹਿਬ ਜੀ ਨੇ ਦੇਖੋ ਉਹਦੇ ਵਿੱਚ ਵੀ ਸ਼ਬਦ ਰਾਹੀਂ ਸਾਨੂੰ ਉਪਦੇਸ਼ ਬਖਸ਼ੇ ਹਨ। ਉੱਥੇ ਭਗਤ ਜੀ ਨੇ ਜਵਾਬ ਦਿੱਤਾ, ਆਨਸਰ ਦਿੱਤਾ, ਕਹਿੰਦੇ ਭਾਈ ਸਾਡੇ ਘਰ ਤਾਂ, ਮੇਰੇ ਘਰ ਤਾਂ ਆਪ ਸ਼ਾਦੀ ਹੈ, ਵਿਆਹ ਹੈ, ਸਾਡੇ ਘਰ ਤਾਂ ਆਪ ਖੁਦ ਵਿਆਹ ਹੈ। ਤੇ ਜਦੋਂ ਦੇਖੋ ਉਹ ਸੰਗੀ ਜਨ ਨੇ ਕਿਹਾ, ਭਗਤ ਜੀ ਕਿਹਦਾ ਵਿਆਹ ਹੈ? ਇਹ ਭਗਤ ਜੀ ਕਹਿੰਦੇ ਖੁਦ ਮੇਰਾ ਵਿਆਹ ਹੈ, ਮੇਰੀ ਸ਼ਾਦੀ ਹੈ। ਤੇ ਉੱਥੇ ਨਾਲ ਨਾਲ ਭਗਤ ਜੀ ਉਪਦੇਸ਼ ਬਖਸ਼ਦੇ ਹਨ। ਇਹ ਕਹਿਣ ਤੋਂ ਭਾਵ ਹੈ, ਭਗਤ ਜੀ ਕਹਿੰਦੇ ਜਿਸ ਵੇਲੇ ਆਤਮਾ ਤੇ ਪ੍ਰਮਾਤਮਾ ਦਾ ਪਤੀ ਪਰਮੇਸ਼ਰ ਨਾਲ ਆਤਮਾ ਮਿਲਦੀ ਹੈ ਤੇ ਉਸ ਵੇਲੇ ਸਮਝ ਲਓ ਕਿ ਸਾਡੀ ਉਹ ਪਤੀ ਪਰਮੇਸ਼ਰ ਦੇ ਨਾਲ ਸ਼ਾਦੀ ਹੋ ਚੁੱਕੀ ਹੁੰਦੀ ਹੈ, ਕਿਉਂਕਿ ਅਸੀਂ ਪਰਮੇਸ਼ਰ ਪਤੀ ਦੀਆਂ, ਪ੍ਰਮਾਤਮਾ ਦੀਆਂ ਸਾਰੇ ਜੀਵ ਨਾਰਾਂ ਹਾਂ। ਇੱਕੋ ਹੀ ਪੁਰਖ ਹੈ ਪਰਮੇਸ਼ਰ ਪ੍ਰਮਾਤਮਾ, ਜਿਹਦੇ ਜੀਵ ਨਾਰਾਂ ਹਨ। ਭਗਤ ਜੀ ਇੱਥੇ ਬਚਨ ਕਰਦੇ ਹਨ, ਤਨ ਰੈਨੀ ਮਨ ਪੁਨਰਪ ਕਰਹੁ ਪਾਂਚੋ ਤਤ ਬਰਾਤੀ। ਉੱਥੇ ਭਗਤ ਜੀ ਉਪਦੇਸ਼ ਬਖਸ਼ਦੇ ਹਨ, ਤਨ ਰੈਨੀ। ਰੈਨੀ ਉਹ ਚੀਜ਼ ਹੁੰਦੀ ਹੈ ਜਿਹੜੀ ਪੁਰਾਤਨ ਸਮਿਆਂ ਵਿੱਚ ਆਪਣੇ ਲਲਾਰੀ ਜਿਹੜੇ ਹੁੰਦੇ ਸੀ ਉਹਨਾਂ ਕੋਲ ਰੈਨੀ ਹੁੰਦੀ ਸੀ, ਜਿਹਨੂੰ ਭਾਂਡਾ ਕਿਹਾ ਜਾਂਦਾ ਹੈ, ਜਿਹੜਾ ਕਿ ਮਿੱਟੀ ਦਾ ਭਾਂਡਾ ਹੁੰਦਾ ਹੈ, ਜਿਹਦੇ ਵਿੱਚ ਲਲਾਰੀ ਲੋਕ ਜਿਹੜੇ ਹਨ ਉਹ ਬਸਤਰਾਂ ਨੂੰ, ਕੱਪੜੇ ਨੂੰ ਰੰਗ ਚਾੜ੍ਹਦੇ ਹਨ, ਉਹਨੂੰ ਰੈਣੀ ਕਹਿੰਦੇ ਹਨ ਉਸ ਭਾਸ਼ਾ ਦੇ ਵਿੱਚ। ਮਿੱਟੀ ਦਾ ਇੱਕ ਬਰਤਨ ਹੁੰਦਾ ਹੈ। ਹੁਣ ਤਾਂ ਦੂਜੇ ਲਲਾਰੀ ਜਿਹੜੇ ਆ ਨਾ, ਉਹਨਾਂ ਕੋਲ ਦੂਜੇ ਬਰਤਨ ਹਨ, ਆਪਾਂ ਦੇਖਦੇ ਹਾਂ। ਪਰ ਉਸ ਸਮੇਂ ਜਿਸ ਵੇਲੇ ਭਗਤ ਜੀ ਸਨ, ਉਸ ਸਮੇਂ ਮਿੱਟੀ ਦੇ ਬਰਤਨ ਹੋਇਆ ਕਰਦੇ ਸੀ, ਜਿਹਨੂੰ ਰੈਣੀ ਕਹਿੰਦੇ ਸੀ। ਕਹਿੰਦੇ ਮੈਂ ਆਪਣੇ ਮਨ ਨੂੰ, ਭਗਤ ਜੀ ਕਹਿੰਦੇ ਭਾਈ ਰੈਣੀ ਬਣਾਇਆ ਹੈ। ਇੱਕ ਜਿਵੇਂ ਇੱਕ ਲਲਾਰੀ ਦੇ ਕੋਲ ਮਿੱਟੀ ਦਾ ਭਾਂਡਾ ਹੁੰਦਾ ਹੈ, ਬਰਤਨ ਹੁੰਦਾ ਹੈ, ਜਿਹਦੇ ਵਿੱਚ ਉਹ ਬਸਤਰ ਕੱਪੜੇ ਨੂੰ ਰੰਗ ਚਾੜ੍ਹਦਾ।
ਕਿਉਂਕਿ ਹੁਣ ਤਾਂ ਰੰਗੇ ਰੰਗਾਏ ਸਾਡੇ ਕੋਲ ਕੱਪੜੇ ਹਨ, ਬਹੁਤ ਜ਼ਿਆਦੇ ਕੰਪਨੀਆਂ ਦੇ ਕੱਪੜੇ ਆ ਚੁੱਕੇ ਹਨ, ਪਰ ਪੁਰਾਤਨ ਸਮੇਂ ਵਿੱਚ ਇੱਕੋ ਤਰ੍ਹਾਂ ਦਾ ਕੱਪੜਾ ਹੋਇਆ ਕਰਦਾ ਸੀ, ਉਹ ਵੀ ਹੱਥਾਂ ਦੇ ਨਾਲ ਤਿਆਰ ਹੁੰਦਾ ਸੀ। ਕਬੀਰ ਸਾਹਿਬ ਜੀ ਦਾ ਖੁਦ ਦਾ ਕੰਮ ਇਹ ਸੀ, ਖੱਡੀਆਂ ਦੇ ਉੱਤੇ ਕੱਪੜਾ ਉਣਦੇ ਸੀ, ਜੁਲਾਹੇ ਸਨ। ਬੇਟਾ ਕਮਾਲਾ ਤੇ ਘਰ ਵਾਲੀ ਬੀਬੀ ਜੀ, ਪਰਿਵਾਰ ਸਾਰਾ ਹੀ ਕੱਪੜਾ ਤਿਆਰ ਕਰਦੇ ਸੀ ਖੱਡੀਆਂ ਲਾ ਕੇ, ਜਾਂ ਕਿਰਤ ਹੱਥੀਂ ਕਰਕੇ ਕੱਪੜਾ ਤਿਆਰ ਤੇ ਭਗਤ ਜੀ ਤੇ ਉਹਨਾਂ ਦੇ ਸੁਪੁੱਤਰ ਵੇਚਣ ਜਾਇਆ ਕਰਦੇ ਸੀ ਪਿੰਡਾਂ ਦੇ ਵਿੱਚ, ਮੋਢੇ ਤੇ ਰੱਖ ਕੇ ਫੇਰੀ ਲਾਉਂਦੇ ਸੀ। ਉਹ ਆਪਾਂ ਨੂੰ ਪਤਾ ਹੈ, ਪਿੱਛੇ ਧਿਆਨ ਦਈਏ, ਪਿੰਡਾਂ ਦੇ ਵਿੱਚ ਇਸ ਤਰ੍ਹਾਂ ਕੱਪੜਾ ਵੇਚਣ ਵਾਲੇ ਹੁੰਦੇ ਸੀ ਵੀਰ ਵਣਜਾਰੇ। ਤੇ ਸੰਗਤ ਜੀ, ਉਹ ਭਗਤ ਜੀ ਦਾ ਵੀ ਐਸਾ ਕਾਰ ਵਿਹਾਰ ਸੀ, ਆਪ ਰੰਗ ਚਾੜ੍ਹਨਾ, ਖੱਡੀਆਂ ਤੇ ਕੱਪੜਾ ਤਿਆਰ ਕਰਨਾ, ਫਿਰ ਲਲਾਰੀ ਦੀ ਲਲਾਰੀ ਬਣ ਕੇ ਰੰਗ ਚਾੜ੍ਹਨਾ। ਤੇ ਉਹ ਭਾਂਡੇ ਦੀ ਗੱਲ ਕਰਦੇ, ਸਰੀਰ ਭਾਂਡੇ ਦੀ ਗੱਲ ਕਰਦੇ ਹਨ ਭਗਤ ਜੀ। ਉਦਾਹਰਣ ਲੈਂਦਿਆਂ ਨੂੰ ਸੰਸਾਰੀ ਭਾਂਡੇ ਦੀ, ਕਹਿੰਦੇ ਜਿਸ ਤਰ੍ਹਾਂ ਇੱਕ ਲਲਾਰੀ ਭਾਂਡੇ ਵਿੱਚ ਰੈਣੀ ਵਿੱਚ ਰੰਗ ਚਾੜ੍ਹਦਾ, ਕਹਿੰਦੇ ਭਾਈ ਅਸੀਂ ਇਸ ਤਨ ਦੀ ਰੈਣੀ ਉਹ ਭਾਂਡਾ ਬਣਾਇਆ ਹੋਇਆ। ਮਨ ਪੁਨਰਪ, ਮਨ ਜੀ ਕੇ ਭਗਤ ਜੀ ਕਹਿੰਦੇ ਮਨ ਜਿਹੜਾ ਹੈ ਉਹਨੂੰ ਉਸ ਸਰੀਰ ਰੂਪੀ ਭਾਂਡੇ ਦੇ ਵਿੱਚ ਰੱਖਣਾ ਕੀਤਾ ਸੀ, ਅਸੀਂ ਮਨ ਨੂੰ ਬਾਹਰ ਨਹੀਂ ਨਿਕਲਣ ਦਿੰਦੇ। ਜਿਸ ਤਰ੍ਹਾਂ ਸਾਡਾ ਸਰੀਰ ਵਿੱਚੋਂ ਮਨ ਬਾਹਰ ਭੱਜ ਜਾਂਦਾ, ਦੌੜ ਜਾਂਦਾ, ਸਰੀਰ ਇਕੱਲਾ ਰਹਿੰਦਾ। ਤੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਸਾਡਾ ਮਨ ਜਿਹੜਾ ਉਹ ਇਸ ਭਾਂਡੇ ਵਿੱਚ ਹੀ ਰਹਿੰਦਾ, ਇਹਨੂੰ ਨਾਮ ਦੀ ਪੁਲ ਚੜ੍ਹਦੀ ਰਹਿੰਦੀ ਹੈ, ਨਾਮ ਦਾ ਰੰਗ ਚੜ੍ਹਦਾ। ਕਹਿੰਦੇ ਇਸੇ ਤਰ੍ਹਾਂ ਅਸੀਂ ਮਨ ਦਾ ਭਾਂਡਾ, ਸਰੀਰ ਦਾ ਭਾਂਡਾ ਬਣਾ ਕੇ ਮਨ ਪੁਨਰਪ, ਰੱਪ ਤੋਂ ਭਾਵ ਕੀ ਰੰਗ ਚਾੜ੍ਹਨਾ, ਰੱਪ ਕਰਨਾ ਕੱਪੜੇ ਨੂੰ, ਇਹ ਸ਼ਬਦ ਦਾ ਅਰਥ ਬਣਦਾ। ਪੁੰਨ ਅਲੱਗ ਹੈ, ਬਾਣੀ ਦੇ ਵਿੱਚ ਇਹ ਲਫ਼ਜ਼ ਇਕੱਠਾ ਵੀ ਆਇਆ ਪੁੰਨ ਰੱਪ, ਪਰ ਇਸ ਸ਼ਬਦ ਵਿੱਚ ਇਹ ਅਲੱਗ-ਅਲੱਗ ਹੈ। ਪੁੰਨ ਰੱਪ, ਰੱਪ ਕਰਨਾ ਪਿਆਰ ਦੇ ਨਾਲ, ਪੁੰਨ ਤੋਂ ਭਾਵ ਪਿਆਰ ਦੇ ਨਾਲ, ਰੱਪ ਭਾਵ ਕਿ ਉਸ ਮਨ ਨੂੰ ਰੱਪ ਕਰ ਦੇਣਾ। ਜਿਸ ਤਰ੍ਹਾਂ ਇੱਕ ਭਾਂਡੇ ਦੇ ਵਿੱਚ ਕੱਪੜੇ ਨੂੰ ਰੱਪ ਕੀਤਾ ਜਾਂਦਾ ਹੈ, ਰੰਗ ਚਾੜ੍ਹਿਆ ਜਾਂਦਾ ਹੈ। ਕਰ ਹਉ ਪਾਂਚੋ ਤੱਤ ਬਰਾਤੀ, ਕਹਿੰਦੇ ਜਿਹੜੇ ਪੰਜ ਤੱਤ ਹਨ, ਪੰਜ ਇੰਦਰੇ ਹਨ, ਇਹ ਸਾਡੇ ਬਰਾਤੀ ਹਨ। ਪੰਜ ਤੱਤ ਜਿਨ੍ਹਾਂ ਤੋਂ ਦੇਖੋ ਸਰੀਰ ਬਣਿਆ, ਐਵੇਂ ਪੰਜ ਤੱਤ ਕਿਹੜੇ ਹਨ? ਜਿਹਦੇ ਵਿੱਚ ਅਗਨ ਅਤੇ ਦੇਖੋ ਧਰਤੀ ਅਤੇ ਆਕਾਸ਼, ਅਗਨ ਆਉਂਦੀ ਹੈ, ਜਿਹਦੇ ਵਿੱਚ ਪਾਣੀ ਹਵਾ ਆਉਂਦੀ ਹੈ। ਪੰਜ ਤੱਤਾਂ ਦਾ ਸਰੀਰ ਬਣਦਾ ਮਨੁੱਖ ਦਾ। ਭਗਤ ਜੀ ਕਹਿੰਦੇ ਸਾਡੇ ਬਰਾਤੀ ਹਨ। RAM ਰਾਏ ਸਿਉ ਭਾਵਰ ਲਿਓ, ਆਤਮ ਤੈ ਰੰਗ ਰਾਤੀ। ਕਹਿੰਦੇ RAM ਪਰਮਾਤਮਾ ਹਰੀ ਜਿਹੜਾ RAM ਰਾਏ, ਉਹਦੇ ਨਾਲ ਅਸੀਂ ਫੇਰੇ ਲੈਣ ਲੱਗਿਆ, ਜਿਹਨੂੰ ਹੁਣ ਲਾਵਾਂ ਕਹਿੰਦੇ ਆਪਾਂ। ਪਹਿਲੋਂ ਬੇਦੀ ਦੇ ਫੇਰੇ ਹੁੰਦੇ ਸੀ, ਭਗਤ ਜੀ ਕਹਿੰਦੇ ਸਾਡੇ ਤਾਂ ਉਹ ਹਰੀ ਦੇ ਨਾਲ, ਪਤੀ ਪਰਮੇਸ਼ਰ ਦੇ ਨਾਲ, RAM ਰਾਏ ਦੇ ਨਾਲ। ਭਗਤ ਜੀ ਕਹਿੰਦੇ RAM ਰਾਏ ਸਿਉ ਭਾਵਰ ਲਇਓ। ਭਾਵਰ ਤੋਂ ਭਾਵ ਕੀ ਅਸੀਂ ਫੇਰੇ ਲਾਵਾਂ ਜਿਹੜੀਆਂ ਨੂੰ RAM ਰਾਏ ਨਾਲ ਲੈ ਰਹੇ ਹਾਂ। ਆਤਮ ਤੈ ਰੰਗ ਰਾਤੀ, ਸਾਡੀ ਆਤਮਾ ਜਿਹੜੀ ਆ ਉਹਦੀਆਂ ਲਾਵਾਂ ਕਰ ਰਹੀ ਹੈ। ਗਾਓ ਗਾਉ ਰੀ ਦੁਲਹਨੀ ਮੰਗਲ ਚਾਰਾ। ਇਹ ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਦਰਸਾਉਂਦੇ ਹਨ। ਇੰਦਰੀਆਂ ਨੂੰ ਕਹਿੰਦੇ ਨੇ ਭਗਤ ਜੀ, ਕਹਿੰਦੀ ਇਹ ਜਿਵੇਂ ਆਪਣੇ ਘਰ ਜਦੋਂ ਵਿਆਹ ਹੁੰਦਾ ਨਾ ਕਿਸੇ ਬੇਟੀ ਦਾ ਜਾਂ ਬੇਟੇ ਦਾ, ਤੇ ਉੱਥੇ ਮੁਟਿਆਰਾਂ ਜਿਹੜੀਆਂ ਨੌਜਵਾਨ ਕੁੜੀਆਂ, ਧੀਆਂ ਜਿਹੜੀਆਂ ਹਨ ਜਾਂ ਵਹੁਟੀਆਂ ਘਰ ਦੇ ਵਿੱਚ ਨਵੀਆਂ ਵਿਆਹੀਆਂ, ਉਹ ਸ਼ੁਭ ਗਾਉਣ ਗਾਉਂਦੀਆਂ ਹਨ, ਕਿ ਗੀਤ ਗਾਏ ਜਾਂਦੇ ਹਨ ਉਸ ਵਿਆਹ ਦੇ ਉਸ ਘਰ ਦੇ ਵਿੱਚ, ਜਿਹਨੂੰ ਅੱਜ ਕੱਲ੍ਹ ਅਸੀਂ ਸੰਗੀਤ ਬਣਾ ਲਿਆ, ਲੇਡੀ ਸੰਗੀਤ ਕਹੀ ਜਾਂਦੇ ਆਪਾਂ, ਪਰ ਅਸੀਂ ਦੁਰਵਰਤੋਂ ਕਰਦੇ ਹਾਂ ਉੱਥੇ। ਪੁਰਾਤਨ ਸਮਿਆਂ ਵਿੱਚ ਆਪ ਘਰਾਂ ਦੇ ਵਿੱਚ ਇਸੇ ਤਰ੍ਹਾਂ ਬੀਬੀਆਂ ਭੈਣਾਂ ਖੁਸ਼ੀ ਦੇ ਗੀਤ ਗਾਉਂਦੀਆਂ ਸੀ, ਜਿਹੜੇ ਸੁਣਨ ਯੋਗ ਵੀ ਹੁੰਦੇ ਸੀ, ਪਰ ਹੁਣ ਸੁਣਨ ਯੋਗ ਥੋੜ੍ਹਾ ਹੁੰਦੇ ਹਨ। ਹੁਣ ਤਾਂ ਅਸੀਂ ਪੈਲਸਾਂ 'ਤੇ ਪਹੁੰਚ ਗਏ ਜਾਂ ਰਾਤ ਨੂੰ ਲੇਡੀ ਸੰਗੀਤ ਸ਼ੁਰੂ ਕਰ ਲਏ, ਉਹ ਕੋਈ ਮਰਜ਼ਾਦਾ ਨਹੀਂ ਹੈਗੀ ਉਹ ਚੀਜ਼ ਦੀ। ਪੁਰਾਤਨ ਸਮਿਆਂ ਦੇ ਵਿੱਚ ਮਰਜ਼ਾਦਾ ਵਿੱਚ ਲੋਕ ਰਹਿੰਦੇ ਸੀ। ਤੇ ਮਹਾਂ ਭਗਤ ਜੀ ਅੰਤਰੀ ਭਾਵ ਪ੍ਰਗਟ ਕਰਨ ਕਰਕੇ ਤੇ ਬਾਹਰੋਂ ਸਾਨੂੰ ਦਰਸਾਉਂਦੇ ਹਨ। ਕਹਿੰਦੇ ਸਾਡੇ ਇੰਦਰੇ ਜਿਹੜੇ ਹਨ ਪੰਜ, ਉਹ ਬਰਾਤੀ ਹਨ। RAM ਰਾਏ ਪ੍ਰਮਾਤਮਾ ਦੇ ਨਾਲ ਅਸੀਂ ਫੇਰੇ ਲਏ ਹਨ। ਆਤਮ ਤੈ ਰੰਗ ਰਾਤੀ ਗਾਓ ਗਾਓ ਰੀ ਦੁਲਹਨੀ। ਕਹਿੰਦੇ ਸਾਡੇ ਇੰਦਰੀਆਂ, ਇਹ ਦੁਲਹਨੀਆਂ ਅੰਦਰੇ ਇੰਦਰੀਆਂ, ਗਿਆਨ ਰੂਪ ਇੰਦਰੇ, ਉਹਦੇ ਮੰਗਲ ਗਾਉਂਦੇ ਹਨ, ਗੀਤ ਗਾਉਂਦੇ ਹਨ। ਮੇਰੇ ਗ੍ਰਹਿ ਆਏ ਰਾਜਾ ਰਾਮ ਪਧਾਰਾ। ਭਗਤ ਜੀ ਕਹਿੰਦੇ ਮੇਰੇ ਘਰ ਦੇ ਵਿੱਚ, ਹਿਰਦੇ ਦੇ ਵਿੱਚ ਉਹ ਦੁਨੀਆ ਦਾ ਮਾਲਕ ਰਾਮ ਰਾਜਾ ਪਤੀ ਪਰਮੇਸ਼ਰ ਆ ਚੁੱਕਾ ਹੈ, ਪ੍ਰਗਟ ਹੋ ਚੁੱਕਾ ਹੈ। ਜਿਵੇਂ ਬਰਾਤ ਹੁੰਦੀ ਹੈ ਨਾ, ਬੜੀ ਖੁਸ਼ੀ ਹੁੰਦੀ ਹੈ, ਤੇ ਮੁਟਿਆਰਾਂ ਜਿਹੜੀਆਂ ਹਨ ਘਰ ਦੀਆਂ ਬੱਚੀਆਂ, ਉਹ ਗੇਟ ਦੇ ਅੱਗੇ ਦੇਖੋ ਰੀਬਨ ਕੱਟਦੀਆਂ ਨੇ, ਖੜ੍ਹਦੀਆਂ ਨੇ, ਉਡੀਕ ਕਰਦੀਆਂ ਨੇ ਬਰਾਤ ਦੀ। ਸਾਰਾ ਪਰਿਵਾਰ ਖੜ੍ਹਦਾ, ਰਿਸ਼ਤੇਦਾਰ ਖੜ੍ਹਦੇ ਹਨ। ਤੇ ਲਾੜਾ ਜਦੋਂ ਪਹੁੰਚਦਾ ਜੰਝ ਲੈ ਕੇ, ਤੇ ਉਹਨਾਂ ਦੀ ਸਤਿਕਾਰ ਕਰਦੇ ਹਾਂ ਆਪਾਂ। ਇਸੇ ਤਰ੍ਹਾਂ ਭਗਤ ਜੀ ਕਹਿੰਦੇ ਮੇਰੇ ਗ੍ਰਹਿ ਆਏ ਰਾਜਾ ਰਾਮ ਪਧਾਰਾ। ਜਦੋਂ ਭਗਤ ਜੀ ਕਹਿੰਦੇ ਸਾਡੇ ਹਿਰਦੇ ਘਰ ਦੇ ਵਿੱਚ ਉਹ ਮਾਲਕ ਸਾਈਂ, ਉਹ ਬਾਬਲ, ਉਹ ਪਤੀ ਪਰਮੇਸ਼ਰ ਆ ਗਿਆ ਹੈ। ਰਹਾਉ। ਨਾਭ ਕਮਲ ਮੈਂ ਬੇਦੀ ਰਚ ਲੈ, ਬ੍ਰਹਮ ਗਿਆਨ ਉਚਾਰਾ। ਵਿਸ਼ਰਾਮ ਦੇ ਕੇ ਭਗਤ ਜੀ ਅਗਲਾ ਬੰਦ ਆਰੰਭ ਕਰਦੇ ਹਨ। ਨਾਭ ਕਹਿੰਦੇ ਹਨ ਧੁੰਨੀ ਨੂੰ। ਭਗਤ ਜੀ ਕਹਿੰਦੇ ਸੀ ਨਾਭ ਦੇ ਵਿੱਚੋਂ, ਜਿਵੇਂ ਨਾਦ ਕਮਲ ਮੈਂ ਬੇਦੀ ਰਚ ਲੈ, ਕਹਿੰਦੇ ਅਸੀਂ ਹਿਰਦੇ ਰੂਪ ਦੇ ਵਿੱਚ ਜਿਹੜੀ ਨਾਭ ਹੈ, ਨਾਭ ਤੋਂ ਸਾਡਾ ਸਾਹ ਜਿਹੜਾ ਉੱਪਰ ਗਲੇ ਤੱਕ ਆਉਂਦਾ ਹੈ, ਸਾਸ ਗਰਾਸ ਜਿਹੜਾ ਸਾਹ ਚੱਲਦਾ ਨਾ, ਉਹ ਨਾਭੀ ਦੇ ਵਿੱਚ ਗੰਢ ਹੈ ਸਾਹ ਦੀ। ਇਹ ਚੇਤਾ ਰਹਿਣਾ ਚਾਹੀਦਾ ਹੈ, ਮਨੁੱਖ ਸਾਹ ਜਦੋਂ ਲੈਂਦਾ ਉਹ ਨਾਭ ਤੱਕ, ਧੁੰਨੀ ਤੱਕ ਜਾਂਦਾ ਸਾਡਾ ਸਾਹ, ਧੁੰਨੀ ਚੋਂ ਵਾਪਸੀ ਹੁੰਦੀ ਉਹ ਸਾਹ ਦੀ, ਜਿੱਥੋਂ ਸਾਡੇ ਸਰੀਰ ਦੀ ਗੰਢ ਪੈਂਦੀ ਹੈ। ਜਦੋਂ ਬੱਚਾ ਜਨਮ ਲੈਂਦਾ, ਓਨਾ ਚਿਰ ਮਾਂ ਦੇ ਗਰਭ ਵਿੱਚ ਬੱਚਾ ਧੁੰਨੀ ਥਾਈਂ ਭੋਜਨ ਖਾਂਦਾ, ਉਹਨੂੰ ਤਾਕਤ ਦਿੱਤੀ ਜਾਂਦੀ ਹੈ ਤੇ ਉਸ ਧੁੰਨੀ ਤੋਂ ਹੀ ਬੰਦੇ ਦਾ, ਮਨੁੱਖ ਦਾ ਸਾਹ ਆਰੰਭ ਹੁੰਦਾ ਹੈ ਤੇ ਉਹ ਧੁੰਨੀ ਤੋਂ ਬਾਹਰ ਆਉਂਦਾ ਤੇ ਧੁੰਨੀ ਤੱਕ ਜਾਂਦਾ, ਸਾਸ ਗਰਾਸ ਸਾਹ ਚੱਲਦਾ। ਤੇ ਜਿਸ ਦਿਨ ਮੌਤ ਹੁੰਦੀ ਹੈ, ਇਹ ਧੁੰਨੀ ਦੀ ਗੰਢ ਖੁੱਲ੍ਹਦੀ ਹੈ ਅੰਦਰੋਂ ਤੇ ਉਹ ਸਾਹ ਜਿਹੜਾ ਰੁਕ ਜਾਂਦਾ। ਤੇ ਅੰਦਰੋਂ ਧੁੰਨੀ ਦੇ ਤੋਂ ਹੀ ਬੰਦੇ ਦੀ ਮੌਤ ਹੋ ਜਾਂਦੀ ਹੈ, ਸਾਹ ਰੁਕ ਜਾਂਦਾ। ਤੇ ਭਗਤ ਜੀ ਇੱਥੇ ਬਚਨ ਕਰਦੇ ਹਨ, ਨਾਦ ਕੰਬਲ ਮੈਂ ਬੇਦੀ ਰਚ ਲੈ। ਨਾਭ ਕਹਿੰਦੇ ਹਨ ਧੁੰਨੀ ਨੂੰ, ਕਹਿੰਦੇ ਉੱਥੋਂ ਬੇਦੀ, ਜਿਵੇਂ ਬੇਦੀ ਦੀ ਰਚਨਾ, ਬੇਦੀ ਦੇ ਮੰਤਰ ਪੜ੍ਹੇ ਜਾਂਦੇ ਨਾ ਪੁਰਾਤਨ ਸਮਿਆਂ 'ਚ, ਬੇਦੀ ਦੇ ਫੇਰੇ ਹੋਇਆ ਕਰਦੇ ਸੀ ਤੇ ਇੱਕ ਚੌਰਸ ਚਾਰ ਗੁੱਠਾ ਇੱਕ ਤਿਆਰ ਕੀਤਾ ਜਾਂਦਾ ਸੀ ਜਿੱਥੇ ਫੇਰੇ ਹੁੰਦੇ ਸੀ, ਉਹ ਬਹੁਤ ਵੱਡਾ ਥੜਾ, ਉਹਦੇ ਆਲੇ ਦੁਆਲੇ ਚਾਰ ਕਿੱਲੇ ਗੱਡੇ ਜਾਂਦੇ ਸੀ, ਥੰਬ ਗੱਡੇ ਜਾਂਦੇ ਸੀ। ਉਹ ਥੰਮਾਂ ਦੇ ਉੱਤੇ ਉਹ ਬੇਦੀ ਤਿਆਰ ਕੀਤੀ ਜਾਂਦੀ ਸੀ। ਉਹ ਬੇਦੀ ਤਿਆਰ ਕਰਕੇ ਉਹਦੇ ਵਿੱਚ ਸਾਰਾ ਉਹ ਫੇਰੇ ਲਏ ਜਾਂਦੇ ਸੀ ਸੱਤ। ਉਹਦੇ ਵਿੱਚ ਬ੍ਰਾਹਮਣ ਬਹਿੰਦਾ ਸੀ, ਪ੍ਰੋਹਤ, ਉਹ ਬੇਦੀ ਦੇ ਜਿਹੜੇ ਮੰਤਰ ਉਹ ਉਚਾਰਨ ਕਰਦਾ ਸੀ। ਇਸ ਤਰ੍ਹਾਂ ਸੱਤ ਸੱਤ ਫੇਰਿਆਂ ਦੇ ਵਿਆਹ ਸੀ ਜਿਹੜਾ ਪੂਰਾ ਹੁੰਦਾ ਸੀ। ਭਗਤ ਜੀ ਉਹ ਦੇਖੋ ਦ੍ਰਿਸ਼ਟਾਂਤ ਲੈਂਦੇ ਹੋਏ ਸਾਨੂੰ ਮਹਿਸੂਸ ਕਰਾਉਂਦੇ ਹਨ ਹਿਰਦੇ ਵਿੱਚ। ਭਗਤ ਜੀ ਕਹਿੰਦੇ, ਨਾਭ ਕੰਬਲ ਮੈਂ ਬੇਦੀ ਰਚ ਲੈ। ਅਸੀਂ ਨਾਭ ਦੇ ਉੱਤੋਂ ਮੰਨਦੇ ਉਹਦੀ ਧੁਨ ਸ਼ੁਰੂ ਕਰਦੇ ਹਾਂ ਪ੍ਰਮਾਤਮਾ ਦੀ, ਅਤੇ ਵਾਹਿਗੁਰੂ ਰਾਮ ਰਾਮ ਧੁਨ ਜਿਹੜੀ ਹੈ ਉਹਦੇ ਹੀ ਮੰਤਰ ਉਚਾਰਨ ਕਰਦੇ ਹਾਂ। ਬ੍ਰਹਮ ਗਿਆਨ ਉਚਾਰਾ, ਬ੍ਰਹਮ ਦੇ ਗਿਆਨ ਨੂੰ ਹਿਰਦੇ ਦੇ ਵਿੱਚ ਧਾਰਨ ਕਰਕੇ ਉਹੀ ਕਹਿੰਦੇ ਉਹਦੇ ਨਾਲ ਹੀ ਅਸੀਂ ਪਰਮਾਤਮਾ ਨਾਲ ਫੇਰੇ ਲੈਂਦੇ ਹਾਂ। ਰਾਮ ਰਾਏ ਸੋ ਦੁਲਹੋ ਪਾਇਓ, ਆਸ ਵੱਡ ਭਾਗ ਹਮਾਰਾ।
ਕਹਿੰਦੇ ਰਮੇ ਹੋਏ RAM ਦੇ ਨਾਲ ਭਗਤ ਜੀ ਕਹਿੰਦੇ ਦੁਲਹੋ, ਸਾਡਾ ਭਗਤ ਜੀ ਕਹਿੰਦੇ ਵਿਆਹ ਹੋ ਚੁੱਕਾ ਹੈ, ਦੁਲਹੋ ਪਾਇਓ ਰਿਸ਼ਤਾ ਬਣ ਗਿਆ ਹੈ, ਇਹ ਸਾਡਾ ਵੱਡਾ ਭਾਗ ਹੈ। ਭਗਤ ਜੀ ਕਬੀਰ ਜੀ ਕਹਿੰਦੇ ਭਾਈ ਸਾਡੇ ਵੱਡੇ ਭਾਗ ਦੀ ਨਿਸ਼ਾਨੀ ਹੈ, ਆਸ ਵੱਡ ਭਾਗ ਹਮਾਰਾ। ਕਹਿੰਦੇ ਸਾਡਾ ਵੱਡਾ ਭਾਗ, ਪੂਰਬਲਾ ਭਾਗ ਜਾਗ ਪਿਆ ਕਿ ਸਾਡਾ ਉਹ ਪਤੀ ਪਰਮੇਸ਼ਰ ਨਾਲ ਉਹ ਸਾਡਾ ਦੁਲਹਾ ਬਣ ਗਿਆ, ਸਾਡਾ ਪਰਮੇਸ਼ਰ ਪਤੀ ਬਣ ਗਿਆ, ਇਸ ਕਰਕੇ ਸਾਡਾ ਵੱਡਾ ਭਾਗ ਹੈ। ਸੁਰ ਨਰ ਮੁਨ ਜਨ ਕੌਤਕ ਆਏ, ਓਟ ਤੇ ਤਿਸ ਉਜਾਨਾ। ਆ ਤੀਜਾ ਪਦ ਭਗਤ ਜੀ ਆਰੰਭ ਕਰਦੇ ਹਨ। ਕਹਿੰਦੇ ਫਿਰ ਵਿਆਹ ਦੇ ਵਿੱਚ ਦੇਖੋ ਸੀਸਾਂ ਦੇਣ ਵਾਸਤੇ ਆਉਂਦੇ ਹਨ ਨਾ, ਪੁਰਾਤਨ ਸਮਿਆਂ 'ਚ ਲੋਕ ਬੁਲਾਇਆ ਕਰਦੇ ਸੀ, ਹੁਣ ਵੀ ਚਲੋ ਰਿਸ਼ਤੇਦਾਰ ਆਉਂਦੇ ਹਨ। ਉਹ ਕਾਹਦੇ ਵਾਸਤੇ ਬੁਲਾਏ ਜਾਂਦੇ ਹਨ? ਉਹ ਇਹ ਨਹੀਂ ਕਿ ਖਾਣ ਪੀਣ ਵਾਸਤੇ ਬੁਲਾਏ ਜਾਂਦੇ ਹਨ, ਉਹ ਬੱਚੇ ਬੱਚੀ ਨੂੰ ਸੀਸਾਂ ਦੇਣ ਵਾਸਤੇ ਕਿ ਵਿਆਹ ਦੇ ਵਿੱਚ ਜਿਹੜੇ ਸਿਆਣੇ ਹਨ ਰਿਸ਼ਤੇਦਾਰ ਉਹਨਾਂ ਨੂੰ ਬੁਲਾਇਆ ਜਾਵੇ। ਉਦੋਂ ਜਦੋਂ ਫੇਰੇ ਹੁੰਦੇ ਸੀ ਉਹ ਆਲੇ ਦੁਆਲੇ ਖੜ੍ਹਦੇ ਸੀ ਲੋਕ, ਸੀਸਾਂ ਦਿੰਦੇ ਸੀ ਬੱਚੀ ਬੱਚੇ ਨੂੰ, ਦੋਵੇਂ ਜੋੜੇ ਨੂੰ। ਪਰ ਹੁਣ ਤਾਂ ਰਿਵਾਜ ਹੀ ਖਤਮ ਹੋ ਗਿਆ, ਅਸੀਂ ਤਾਂ ਖਤਮ ਕਰਤੇ, ਜਿਹੜੇ ਵਿਧੀ ਵਿਧਾਨ ਸੀ ਉਹਨਾਂ ਨੂੰ ਤਿਆਗਤਾ। ਹੁਣ ਤਾਂ ਅਸੀਂ ਦੋ ਜਾਣੇ ਜਾਂਦੇ ਹਾਂ ਗੱਡੀ ਦੇ ਵਿੱਚ, ਕਹਿੰਦੇ ਕੀ ਲੋੜ ਹੈ ਰਿਸ਼ਤੇਦਾਰਾਂ ਨੂੰ ਛੱਡੋ ਪਰਾਂ, ਇੱਥੇ ਨੱਚਣ ਦੋ, ਭੰਗੜਾ ਪਾਉਣ ਦੋ, ਆਪ ਹੀ ਜਾ ਕੇ ਲਾਵਾਂ ਕਰ ਆਈਏ। ਤੇ ਮਹਾਰਾਜ ਦੇ ਕੋਲ ਤੇ ਅਸੀਂ ਸਾਰਾ ਪਰਿਵਾਰ ਵੀ ਨਹੀਂ ਪਹੁੰਚਦੇ। ਜਿਹੜੀ ਵਿਧੀ ਵਿਧਾਨ ਤੇ ਜਿਹੜੀ ਮਰਜ਼ਾਦਾ ਉਹਨੂੰ ਤਾਂ ਛੱਡ ਚੁੱਕੇ ਹਾਂ ਅਸੀਂ। ਪਿਆਰਿਓ, ਉੱਥੇ ਸਾਰੇ ਜਾਣੇ ਚਾਹੀਦੇ ਹਨ, ਜਿੰਨੀ ਬਰਾਤ ਆਈ ਹੈ, ਜਿੰਨੇ ਰਿਸ਼ਤੇਦਾਰ ਹਨ, ਉਹ ਸਾਰਿਆਂ ਨੂੰ ਗੁਰੂ ਚਰਨਾਂ ਵਿੱਚ ਲਿਜਾਓ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਮਰਜ਼ਾਦਾ ਕੀ ਹੈ ਆਨੰਦ ਕਾਰਜਾਂ ਦੀ। ਆਨੰਦ ਕਾਰਜ ਸਮੇਂ ਸਿਰ ਹੋਣ ਤਾਂ ਹੀ ਮਰਜ਼ਾਦਾ ਦਾ ਪਤਾ ਲੱਗੇਗਾ, ਜੇ ਕੁਝ ਕੋਈ ਦੱਸੇਗਾ। ਪਰ ਅਸੀਂ ਤਾਂ ਪਹੁੰਚਦੇ ਨਹੀਂ ਉੱਥੇ। ਸੀਸ ਦੇਣ ਵਾਸਤੇ ਜਿਹੜੇ ਸਨ ਸਤ ਸੰਗੀ ਜਨ ਆਉਂਦੇ ਸੀ, ਗੁਰੂ ਨਾਨਕ ਮਹਾਰਾਜ ਦਾ ਵਿਆਹ ਹੋਇਆ, ਬਰਾਤ ਗਈ ਬਟਾਲੇ, ਤੇ ਸੰਗਤ ਜੀ ਉਹ ਬਰਾਤ ਨੂੰ ਵਾਪਸ ਮੋੜਨ ਦਾ ਯਤਨ ਕੀਤਾ ਗਿਆ। ਕਹਿੰਦੇ ਇਹ ਤਾਂ ਸਾਧੂ ਲੈ ਕੇ ਆ ਗਏ ਹਨ। ਮਹਾਰਾਜ ਜੀ ਦੇ ਨਾਲ ਜ਼ਿਆਦੇ ਸੰਤ ਭਗਤ ਸਨ, ਸਤਿਗੁਰੂ ਜੀ ਦੇ ਦੇਖੋ ਵੱਡੇ ਵਡੇਰੇ ਨਾਲ ਗਏ। ਦੇਖੋ ਸੰਤ ਮਹਾਂਪੁਰਸ਼ ਮਹਾਰਾਜ ਜੀ ਨੇ ਇਹੋ ਜਿਹੀ ਬਰਾਤ ਕਦੀ ਦੇਖੀ ਨਹੀਂ ਸੀ ਪਿੰਡ ਦਿਆਂ। ਪਹੁੰਚੀ, ਦੇਖੋ ਉੱਥੇ ਯਤਨ ਕੀਤਾ ਗਿਆ, ਮਹਾਰਾਜ ਨੂੰ ਦੇਖੋ ਇੱਕ ਢੱਠੀ ਜਿਹੀ ਕੰਧ ਹੇਠਾਂ ਬਿਠਾਤਾ, ਮਖੌਲ ਕੀਤਾ, ਝੇੜ ਕੀਤੀ ਕਿ ਮਹਾਰਾਜ ਦੇ ਉੱਪਰ ਗਿਰ ਜਾਵੇ, ਗੁਰੂ ਨਾਨਕ ਪਾਤਸ਼ਾਹ ਜੀ ਦੀ ਬਰਾਤ ਵਾਪਸ ਮੁੜ ਜਾਵੇਗੀ। ਤੇ ਮਹਾਰਾਜ ਜੀ ਨੂੰ ਜਦੋਂ ਨਾਲ ਦੇ ਦੋਸਤ ਮਿੱਤਰਾਂ ਨੇ, ਸੰਗੀਆਂ ਨੇ ਦੱਸਿਆ, ਮਹਾਰਾਜ ਜੀ ਇਹ ਤਾਂ ਕੰਧ ਡਿੱਗਣ ਵਾਲੀ ਹੈ ਜਿੱਥੇ ਤੁਹਾਨੂੰ ਬਿਠਾਤਾ ਇਹਨਾਂ ਨੇ। ਤੇ ਮਹਾਰਾਜ ਜੀ ਕਹਿੰਦੇ ਇਹ ਤਾਂ ਕੰਧ ਜੁਗਾਂ ਤੱਕ ਨਹੀਂ ਡਿੱਗ ਸਕਦੀ।
ਤੁਸੀਂ ਅੱਜ ਦੀ ਗੱਲ ਕਰਦੇ ਹੋ ਤਾਂ ਜੁਗਾਂ ਤੱਕ ਰਹੇਗੀ। ਦੇਖੋ ਕੰਧ ਸਾਹਿਬ ਆਪਾਂ ਦਰਸ਼ਨ ਕਰਦੇ ਹਾਂ, ਉਹ ਕੱਚੀ ਕੰਧ ਸੀ ਤੇ ਉਹ ਡਿੱਗੀ ਨਹੀਂ ਹੈਗੀ। ਸਾਰੇ ਹੈਰਾਨ ਪਰੇਸ਼ਾਨ ਹੋ ਗਏ, ਬੜਾ ਯਤਨ ਕੀਤਾ ਬਰਾਤ ਮੋੜਨ ਦਾ। ਤੇ ਮਹਾਰਾਜ ਦੀ ਬਰਾਤ ਨਿਰਾਲੀ ਬਰਾਤ ਸੀ, ਗੁਰੂ ਨਾਨਕ ਮਹਾਰਾਜ ਦਾ ਵਿਆਹ। ਤੇ ਬੀਬੀ ਸੁਲੱਖਣੀ ਜੀ ਨੂੰ ਦੇਖੋ, ਮਾਂ ਬੀਬੀ ਜੀ ਨੂੰ ਲੈ ਕੇ ਆਏ, ਬਰਾਤ ਵਾਪਸ ਥੋੜ੍ਹਾ ਆਈ। ਤੇ ਦੇਖੋ ਉੱਥੇ ਨਾਲ ਦੇਖਣ ਨੂੰ ਤੇ ਸੰਤ ਭਗਤ ਜਨ ਸਨ, ਉੱਥੇ ਰਿਸ਼ੀ ਮੁਨੀ ਪੀਰ ਪੈਗੰਬਰ ਵੀ ਆਏ, ਜਿਹੜੇ ਕਿ ਲੋਕ ਨਹੀਂ ਸੀ ਉਹਨਾਂ ਨੂੰ ਦੇਖ ਸਕਦੇ। ਇੱਥੇ ਭਗਤ ਜੀ ਕਹਿ ਰਹੇ ਹਨ, ਸੁਰ ਨਰ ਮੁਨ ਜਨ ਕੌਤਕ ਆਏ, ਕੋਟ 33 ਉਜਾਨਾ। ਕਹਿੰਦੇ ਜਦੋਂ ਰੂਹ ਦਾ ਮੇਲ ਹੁੰਦਾ ਹੈ ਨਾ, ਭਗਤ ਜੀ ਕਹਿੰਦੇ ਆਤਮਾ ਦਾ ਪਰਮਾਤਮਾ ਨਾਲ ਮਿਲਨ ਹੁੰਦਾ ਹੈ, ਜਿਵੇਂ ਇੱਕ ਲਾੜੇ ਤੇ ਲਾੜੀ ਦਾ ਮਿਲਨ ਹੁੰਦਾ ਨਾ ਦੋਵਾਂ ਦਾ, ਤੇ ਬੜੀ ਖੁਸ਼ੀ ਹੁੰਦੀ ਹੈ, ਫੁੱਲ ਵਰਸਾਏ ਜਾਂਦੇ ਹਨ ਤੇ ਸਾਰੇ ਵੱਡੇ ਵਿਆਹ ਦੇ ਵਿੱਚ ਸ਼ਾਮਲ ਹੁੰਦੇ ਹਨ ਤੇ ਖੁਸ਼ੀ ਹੁੰਦੀ ਹੈ, ਵਧਾਈਆਂ ਦਿੱਤੀਆਂ ਜਾਂਦੀਆਂ ਹਨ, ਫੁੱਲ ਬਰਸਾਏ ਜਾਂਦੇ ਹਨ। ਤੇ ਭਗਤ ਜੀ ਕਹਿੰਦੇ ਜਦੋਂ ਆਤਮਾ ਤੇ ਪਰਮਾਤਮਾ ਦਾ ਮੇਲ ਹੁੰਦਾ ਹੈ ਨਾ ਅੰਦਰੋਂ ਕਿਸੇ ਗੁਰਸਿੱਖ ਦੇ ਅੰਦਰ ਹਿਰਦੇ ਦੇ ਵਿੱਚ, ਤੇ ਐਵੇਂ ਖੁਸ਼ੀ ਹੁੰਦੀ ਹੈ। ਉੱਥੇ ਵੀ ਸੁਰ ਨਾਰ, ਸੁਰ ਕਹਿੰਦੇ ਹਨ ਦੇਵਤਿਆਂ ਨੂੰ, ਨਰ ਕਹਿੰਦੇ ਹਨ ਮਨੁੱਖਾਂ ਨੂੰ। ਕਹਿੰਦੇ ਬਾਹਰੋਂ ਮਨੁੱਖ ਖੜੇ ਹੁੰਦੇ ਹਨ, ਹਿਰਦੇ ਦੇ ਵਿੱਚ ਨਾ ਸੁਰ ਦੇਵਤੇ ਮੁਨ ਜਨ ਮੁਨੀ ਜਨ ਕੌਤਕ ਆਏ। ਭਗਤ ਜੀ ਕਹਿੰਦੇ ਉੱਥੇ ਪਤਾ ਹੀ ਨਹੀਂ ਕਿੰਨੇ ਕੁ ਖੜੇ ਹੁੰਦੇ ਹਨ ਨਾਲ ਜਸ ਕਰਨ ਵਾਸਤੇ, ਨਾਲ ਖੁਸ਼ੀ ਦੇ ਵਿੱਚ ਆਣ ਕੇ ਉਹ ਵੀ ਫੁੱਲ ਵਰਸਾਉਂਦੇ ਨੇ। ਕੋਟ ਕਰੋੜਾਂ, ਕੋਟ ਦਾ ਅਰਥ ਇੱਥੇ ਬਣਦਾ ਕਰੋੜਾਂ, ਕੋਟ 33 ਉਜਾਨਾ, ਕਹਿੰਦੇ 33 ਕਰੋੜ ਦੇਵਤੇ ਉਹ ਜਾਗਰ ਹੋ ਜਾਂਦੇ ਹਨ ਉਦੋਂ। ਭਗਤ ਜੀ ਕਹਿੰਦੇ ਉਹ ਵੀ ਜਾਗਰ ਹੋ ਜਾਂਦੇ ਹਨ, ਭਾਵੇਂ ਕਿ ਸੰਪਰਦਾਵਾਂ ਅਲੱਗ-ਅਲੱਗ ਕਈ ਅਰਥ ਕਰਦੇ ਹਨ, ਪਰ ਪ੍ਰੋਫੈਸਰ ਸਾਹਿਬ ਸਿੰਘ ਜੀ ਜਿਹੜੇ ਆ ਉਹ ਵਿਆਕਰਨ ਮੁਤਾਬਕ ਅਰਥ ਕਰਦੇ ਹਨ। ਉਹ ਕਹਿੰਦੇ ਹਨ ਕੋਟ 33 ਉਜਾਨਾ, ਕਰੋੜਾਂ ਹੀ ਕਹਿੰਦੇ ਦੇਵਤੀ ਦੇ ਜਨ ਉਜਾਨਾ ਬਣ ਕੇ ਖੁਸ਼ੀ ਦੇ ਵਿੱਚ ਆਣ ਕੇ ਉਹ ਗੁਰਸਿੱਖ ਦੇ ਉੱਤੋਂ ਫੁੱਲ ਵਰਸਾਉਂਦੇ ਹਨ, ਜਦੋਂ ਉਹਦਾ ਪਰਮਾਤਮਾ ਦੇ ਨਾਲ ਮੇਲ ਹੁੰਦਾ, ਜਦੋਂ ਆਤਮਾ ਤੇ ਪਰਮਾਤਮਾ ਮਿਲਦੇ ਹਨ। ਕਿਉਂਕਿ ਨਹੀਂ ਤਾਂ ਵਿਛੋੜਾ ਹੀ ਪਿਆ ਰਹਿੰਦਾ, ਆਪਾਂ ਦੇਖਦੇ ਹਾਂ, ਆਪਾਂ ਮਿਲਾ ਨਹੀਂ ਪਾਉਂਦੇ, ਜ਼ਿੰਦਗੀ ਗੁਜ਼ਰ ਜਾਂਦੀ ਹੈ, ਆਪਾਂ ਉਹ ਪੰਥ ਛੱਡ ਦਿੰਦੇ ਹਾਂ, ਰਸਤਾ ਛੱਡ ਦਿੰਦੇ ਹਾਂ, ਉਹ ਆਪਾਂ ਸੰਸਾਰੀ ਮੋਹ ਦੇ ਵਿੱਚ ਹੀ ਫਸ ਜਾਂਦੇ ਹਾਂ। ਪਰ ਜਦੋਂ ਕਿਸੇ ਗੁਰਸਿੱਖ ਭਗਤ ਦਾ ਉਹਦੇ ਨਾਲ ਸਮਿਲਨ ਹੁੰਦਾ ਹੈ, ਭਗਤ ਜੀ ਉਹ ਅਵਸਥਾ ਦੀ ਗੱਲ ਕਰਦੇ ਹਨ ਕਬੀਰ ਸਾਹਿਬ ਜੀ। ਇਹ ਨਹੀਂ ਕਿ ਬਾਹਰ ਮੁਖੋਂ ਵਿਆਹ ਦਾ ਸ਼ਬਦ ਹੈ ਜਾਂ ਗੀਤ ਦੇ ਮੁਤਾਬਕ ਅਸੀਂ ਗਾ ਦਿੰਦੇ ਹਾਂ, ਰਾਗੀ ਸਿੰਘ ਵੀ ਗਾ ਦਿੰਦੇ ਹਾਂ, ਆਪਾਂ ਵੀ ਬਾਹਰੋਂ ਬਾਹਰ ਹੀ ਅਰਥਾਂ ਨੂੰ ਨਹੀਂ ਸਮਝ ਪਾਉਂਦੇ ਕਈ ਵਾਰੀ। ਪਰ ਇੱਥੇ ਭਗਤ ਜੀ ਅੰਦਰਲੀ ਗੱਲ ਕਰਦੇ ਹਨ, ਕਹਿੰਦੇ ਜਿਵੇਂ ਬਾਹਰੋਂ ਸ਼ਾਦੀ ਹੁੰਦੀ ਹੈ ਲਾੜੇ ਲਾੜੀ ਦੀ ਤੇ ਮਿਲਨ ਹੁੰਦਾ ਹੈ, ਉਸ ਤੋਂ ਬਾਅਦ ਉਹ ਪਤੀ ਪਤਨੀ ਬਣ ਜਾਂਦੇ ਹਨ। ਇਸੇ ਤਰ੍ਹਾਂ ਹੀ ਜਿਸ ਦਿਨ ਗੁਰਸਿੱਖ ਦਾ, ਭਗਤ ਦਾ, ਜਗਿਆਸੂ ਦਾ, ਪ੍ਰਾਨੀ ਦਾ ਉਹ ਪ੍ਰਮਾਤਮਾ ਦੇ ਨਾਲ ਮਿਲਨ ਹੁੰਦਾ, ਪਤੀ ਪਰਮੇਸ਼ਰ ਨਾਲ, ਉੱਥੇ ਵੀ ਸੁਰ ਨਰ ਮੁਨ ਜਨ ਕੌਤਕਾਏ ਕੋਟ 33 ਸਿਓ ਜਾਨਾ। ਕਹਿੰਦੇ ਉੱਥੇ ਵੀ ਲੱਖਾਂ ਕਰੋੜਾਂ ਤਾਂ ਜਿਹੜੇ ਦੇਵਤਿਆਂ ਨੂੰ ਆ ਖੜੇ ਹੁੰਦੇ ਹਨ। ਕਹੇ ਕਬੀਰ ਮੋਇ ਵਿਆਹ ਚੱਲੇ ਹੈ ਪੁਰਖ ਏਕ ਭਗਵਾਨਾ। ਅਖੀਰਲੀ ਤੁਕ ਵਿੱਚ ਭਗਤ ਜੀ ਬਚਨ ਕਰਦੇ ਹਨ, ਕਹੇ ਕਬੀਰ ਮੋਹਿ ਮਹਾ, ਕਬੀਰ ਸਾਹਿਬ ਜੀ ਕਹਿਣਾ ਕਰਦੇ ਹਨ, ਕਹਿੰਦੇ ਸਾਨੂੰ ਤਾਂ ਕੌਣ ਵਿਆਹ ਚੱਲਿਆ। ਕਹਿੰਦੇ ਪੁਰਖ ਏਕ ਭਗਵਾਨਾ, ਉਹ ਪੁਰਖ ਪਰਮੇਸ਼ਰ ਦਾ ਨਾਮ ਹੈ, ਉਹ ਭਗਵਾਨ ਪਰਮੇਸ਼ਰ, ਉਹ ਪੁਰਖ ਪਰਮਾਤਮਾ ਦੇ ਨਾਲ ਸਾਡਾ ਵਿਆਹ ਹੋ ਚੁੱਕਾ ਹੈ, ਸਾਡੀ ਸ਼ਾਦੀ ਹੋ ਚੁੱਕੀ ਹੈ, ਕਿਉਂਕਿ ਉਹ ਪੁਰਖ ਇੱਕੋ ਹੀ ਹੈ ਪਰਮਾਤਮਾ, ਤੇ ਸ੍ਰਿਸ਼ਟੀ ਦੇ ਜੀਵ ਉਹਦੀਆਂ ਨਾਰਾਂ ਹਨ। ਭਗਤ ਜੀ ਕਹਿੰਦੇ ਇਸ ਕਰਕੇ ਸਾਡਾ ਉਹਦੇ ਨਾਲ ਮਿਲਨ ਹੋ ਚੁੱਕਾ ਹੈ, ਸਾਨੂੰ ਦੁਨਿਆਵੀ ਵਿਆਹ ਦੀ ਲੋੜ ਨਹੀਂ। ਕਿਸੇ ਦੇ ਜਾ ਕੇ ਵਿਆਹ ਵਿੱਚ ਅਸੀਂ ਚਾਹੁੰਦੇ ਹਾਂ ਕਿ ਅਸੀਂ ਉਹ ਪਰਮੇਸ਼ਰ ਦੇ ਨਾਲ ਹੀ ਰਹੀਏ ਤੇ ਪਰਮੇਸ਼ਰ ਦੇ ਦਰਸ਼ਨ ਪਾਈਏ, ਸਾਨੂੰ ਉਹਦੇ ਵਿੱਚ ਹੀ ਖੁਸ਼ੀ ਮਿਲਦੀ ਹੈ। ਇਹ ਭਾਈ ਸ਼ਬਦ ਦੀ ਵਿਚਾਰ ਹੈ। ਉੱਥੇ ਸਾਨੂੰ ਦੁਨੀਆ ਨੂੰ ਸਿੱਖਿਆ ਦਿੰਦੇ ਨੇ ਭਗਤ ਜੀ। ਪਿਆਰਿਓ, ਜਿੱਥੇ ਦੇਖੋ ਚਾਰ ਲਾਵਾਂ ਦੇ ਵਿੱਚ ਵੱਡਾ ਉਪਦੇਸ਼ ਹੈ, ਅਸੀਂ ਸਮਝ ਨਹੀਂ ਪਾਉਂਦੇ, ਅਸੀਂ ਕਾਹਲੀ ਕਰਦੇ ਹਾਂ, ਉਦੋਂ ਸਮਾਂ ਹੀ ਨਹੀਂ ਹੁੰਦਾ ਸਾਡੇ ਕੋਲ ਕਿ ਭਾਈ ਸਾਹਿਬ ਵਿਆਖਿਆ ਕਰ ਦਿਓ ਲਾਵਾਂ ਦੀ। ਕਿਸੇ ਨੇ ਕਦੀ ਨਹੀਂ ਕਿਹਾ ਹੋਣਾ ਕਿ ਹੁਣ ਚਾਰ ਅੱਧਾ ਘੰਟਾ ਲਾਵਾਂ ਦੀ ਵਿਆਖਿਆ ਹੋ ਜਾਵੇ। ਆਪਾਂ ਤਾਂ ਇਹ ਕਹਿੰਦੇ ਹਾਂ ਫਟਾਫਟ ਕਰੋ ਕੰਨ ਚਾਣ ਕੇ। 4 ਘੰਟੇ ਬਰਾਤ ਲੇਟ ਹੁੰਦੀ ਹੈ ਤੇ 5 ਮਿੰਟ ਬਾਬਾ ਜੀ ਨੂੰ ਦਿੰਦੇ ਅਸੀਂ। ਸਵਾ ਘੰਟੇ ਦਾ ਲਾਵਾਂ ਦਾ ਸਮਾਂ ਹੈ, ਸਵਾ ਘੰਟਾ ਘੰਟਾ ਲੱਗਦਾ, ਉਹਦੇ ਵਿੱਚ ਵੀ ਅੱਧਾ ਕਰਦੇ ਨੇ। ਅਸੀਂ ਕਹਿੰਦੇ ਹਾਂ ਫਟਾਫਟ ਸ਼ਬਦ ਛੱਡ ਦਿਓ, ਮੇਨ ਮੇਨ ਸ਼ਬਦ ਲਾਵਾਂ ਪੜ੍ਹ ਕੇ ਫਟਾਫਟ ਦੇਖੋ ਪੂਰਤੀ ਕਰੋ। ਇਹ ਪੂਰਤੀ ਹੋ ਜਾਂਦੀ ਹੈ ਕਿ ਮਰਜ਼ਾਦਾ ਨਹੀਂ, ਬਾਹਰੋਂ ਲੋਕਾਂ ਨੂੰ ਪਤਾ ਲੱਗ ਜੇ ਬਸ ਲਾਵਾਂ ਪੜ੍ਹੀਆਂ ਗਈਆਂ, ਵਿਆਹ ਹੋ ਗਿਆ, ਠੀਕ ਹੈ। ਪਰ ਪਿਆਰਿਓ, ਜਿਹੜਾ ਮੇਨ ਕਾਰਜ ਹੈ ਉਹ ਤੇ ਲਾਵਾਂ ਹੀ ਹੈ, ਆਨੰਦ ਕਾਰਜ ਹੀ ਹੈ। ਦੁਨੀਆ ਦੇ ਕਾਰਜ ਜਿਹੜੇ ਬਾਹਰੋਂ ਅਸੀਂ ਦਿਖਾਉਂਦੇ ਹਾਂ ਲੋਕਾਂ ਨੂੰ ਤਾਂ ਦਿਖਾਵਾ ਆ, ਲੋਕਾਂ ਨੂੰ ਦਿਖਾਉਣ ਵਾਸਤੇ ਸਾਰਾ ਕੁਝ ਹੁੰਦਾ। ਆਓ ਭਗਤ ਜੇ ਨਾ ਕੀਤੀ ਲੋਕ ਗੱਲਾਂ ਕਰਦੇ ਹਨ, ਮਿਹਣੇ ਮਾਰਦੇ ਹਨ। ਇਸ ਤੋਂ ਡਰਦੇ ਹੋਏ ਬੇਟੀ ਵਾਲੇ ਵਿਚਾਰੇ ਉਹ ਲੱਖਾਂ ਰੁਪਈਆ ਲਾ ਦਿੰਦੇ ਹਨ ਕਿ ਸਾਡੀ ਪੁੱਤਰੀ ਨੂੰ ਕਿਤੇ ਮਿਹਣੇ ਨਾ ਵੱਜਣ, ਕਿਤੇ ਘਰ ਬਰਾਤ ਨਾ ਵਾਪਸ ਹੋ ਜੇ। ਇਸ ਕਰਕੇ ਚੁੱਕ ਕੇ ਕਰਜ਼ਾ ਚੁੱਕ ਕੇ ਅਸੀਂ ਕਾਰਜ ਕਰ ਦਿੰਦੇ ਹਾਂ। ਪਰ ਧਿਆਨ ਦੇ ਉੱਥੇ ਮਾਲਕ ਨੂੰ ਅੱਗੇ ਰੱਖੀਏ, ਜਿੱਥੇ ਜਦੋਂ ਜਿੰਨਾ ਚਿਰ ਲਾਵਾਂ ਨਹੀਂ ਓਨਾ ਚਿਰ ਵਿਆਹ ਨਹੀਂ, ਜਿੰਨਾ ਚਿਰ ਆਨੰਦ ਕਾਰਜ ਤਰੀਕੇ ਨਾਲ ਨਹੀਂ ਹੋਏ ਮਰਜ਼ਾਦਾ ਨਾਲ, ਉਹਦਾ ਕੋਈ ਮਹੱਤਵ ਨਹੀਂ ਬਣ ਜਾਂਦਾ ਵਿਆਹ ਦਾ। ਪਿਆਰਿਓ, ਲਾਵਾਂ ਤੀ ਆਨੰਦ ਕਾਰਜ ਤੀ ਸਮੇਂ ਸਿਰ ਹੋਣ, ਮਰਜ਼ਾਦਾ ਨਾ ਹੋਣ ਤੇ ਵਿਆਹ ਸੰਪੂਰਨ ਹੁੰਦਾ। ਤੇ ਪੁਰਾਤਨ ਸਮਿਆਂ ਵਿੱਚ ਇਸੇ ਤਰ੍ਹਾਂ ਹੀ ਹੁੰਦਾ ਸੀ, ਗੁਰਸਿੱਖ ਪਿਆਰੇ ਅੰਮ੍ਰਿਤ ਵੇਲੇ ਵਿਆਹ ਕਰਦੇ ਸੀ, ਬਰਾਤਾਂ ਰਹਿੰਦੀਆਂ ਸੀ, ਸਮਾਂ ਖੁੱਲ੍ਹਾ ਸੀ। ਪਰ ਹੁਣ ਜੇ ਘੱਟ ਸਮਾਂ ਸਾਡੇ ਕੋਲ, ਉਸ ਮੁਤਾਬਕ ਫਿਰ ਵੀ ਮਰਜ਼ਾਦਾ ਰਹਿ ਸਕਦੀ ਹੈ। ਟਾਈਮ ਸਿਰ ਬਰਾਤ ਨੂੰ ਬੁਲਾਓ, ਸਮੇਂ ਸਿਰ ਬੁਲਾਓ ਭਾਈ, ਸਮੇਂ ਸਿਰ ਆਓ ਤੇ ਆਉਣ ਸਾਰ ਆਨੰਦ ਕਾਰਜ ਕਰੋ।
ਆਨੰਦ ਕਾਰਜ ਤੋਂ ਬਾਅਦ ਜੋ ਮਰਜ਼ੀ ਕਰੀ ਜਾਈਏ, ਕਿਉਂਕਿ ਉੱਥੇ ਨਾ ਸਾਰਾ ਕੁਝ ਸੰਪੂਰਨ ਹੋ ਜਾਂਦਾ ਹੈ। ਉੱਥੇ ਪਰਮਾਰਥਕ ਅਤੇ ਸਮਾਜਿਕ ਦੋ ਅਰਥ ਨਿਕਲਦੇ ਹਨ ਲਾਵਾਂ ਦੇ। ਜਿੱਥੇ ਬੱਚੀ ਬੱਚੀ ਦਾ ਮਿਲਣ ਹੁੰਦਾ ਹੈ, ਧਰਮ ਦੇ ਵਿੱਚ ਆਪਣੇ ਗ੍ਰਹਿਸਥ ਧਰਮ 'ਚ ਪ੍ਰਵੇਸ਼ ਪੈਰ ਪਾਉਂਦੇ ਹਨ, ਉੱਥੇ ਪਰਮੇਸ਼ਰ ਨਾਲ ਵੀ ਮੇਲ ਹੁੰਦਾ ਹੈ। ਮਹਾਰਾਜ ਜੀ ਦੋ ਸਿੱਖਿਆ ਦਿੰਦੇ ਹਨ, ਹਰ ਪਹਿਲੜੀ ਰਾਮ ਪ੍ਰਵਿਰਤੀ ਹਰ ਕਰਮ ਦ੍ਰਿੜਾਇਆ। ਮਹਾਰਾਜ ਜੀ ਕਹਿੰਦੇ ਅੱਜ ਤੋਂ ਤੁਹਾਡਾ ਬੇਟੀ ਬੇਟੇ ਦਾ ਕਰਮ ਧਰਮ ਇਹ ਹੈ, ਜਿੱਥੇ ਤੁਸੀਂ ਬਾਹਰੋਂ ਪਤੀ ਪਤਨੀ ਹੋ ਤੇ ਤੁਹਾਡਾ ਪਤੀ ਪਰਮੇਸ਼ਰ ਵੀ ਅੱਜ ਤੋਂ ਹੋਇਆ, ਇਹਨੂੰ ਵੀ ਛੱਡ ਕੇ ਭੱਜਣਾ ਨਹੀਂ ਤੇ ਆਪਸ ਦੇ ਵਿੱਚ ਵੀ ਦੌੜਨਾ ਨਹੀਂ। ਜੇ ਕਿਸੇ ਵਿੱਚੋਂ ਦੋਵਾਂ ਚੋਂ ਇੱਕ ਅੱਧੇ ਤੇ ਦੁੱਖ ਬਣਦਾ ਤਾਂ ਸਾਥ ਦੇਣਾ। ਵਿਪਤਾ ਬਣਦੀ ਹੈ, ਉਹ ਦੋਵਾਂ ਨੇ ਇੱਕ ਦੂਜੇ ਦੀ ਬਾਂਹ ਫੜਨੀ ਹੈ। ਉੱਥੇ ਪਤੀ ਪਰਮੇਸ਼ਰ ਦੀ ਬਾਂਹ ਛੱਡ ਕੇ ਵੀ ਦੂਜਿਆਂ ਮਗਰ ਨਹੀਂ ਭੱਜਣਾ। ਦੋਵੇਂ ਅਰਥ ਬਣਦੇ ਹਨ ਬਾਣੀ ਦੇ। ਤੇ ਪਿਆਰਿਓ, ਆਪਾਂ ਤਿਆਗ ਦਿੰਦੇ ਹਾਂ, ਭੁੱਲ ਜਾਂਦੇ ਹਾਂ, ਗੇਟ ਤੋਂ ਬਾਹਰ ਹੋਈ ਨਹੀਂ, ਲੜਾਈ ਸ਼ੁਰੂ ਹੋ ਜਾਂਦੀ ਸਾਡੀ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਕਹਿਣ ਤੋਂ ਭਾਵ ਹੈ ਸਿੱਖਿਆ ਨੂੰ ਲਈਏ, ਬਾਣੀ ਦੀ ਸਿੱਖਿਆ ਧਾਰਨ ਕਰਾਂਗੇ, ਗੁਣਾਂ ਨੂੰ ਸਮਝਾਂਗੇ ਤੇ ਪਿਆਰਿਓ ਸਾਡੀ ਜ਼ਿੰਦਗੀ ਆਪਣੇ ਆਪ ਚੇਂਜ ਹੋ ਜਾਣੀ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।